ਸਤਿ ਸ੍ਰੀ ਅਕਾਲ ਪੰਜਾਬੀਓ। ਬਈ ਅੱਜ ਗੱਲ ਇਹ ਹੈ ਵੀ ਜਿਹੜਾ ਕਿ ਚਮਕੀਲੇ ਨੇ ਤੇ ਉਹਦੇ ਨਾਲ ਸਿਵੀਆ ਸਾਹਿਬ ਗਏ ਸੀ ਗੁਰਦੁਆਰਾ ਦੇ ਵਿੱਚ, ਜਦੋਂ ਕਿ ਸਿੰਘਾਂ ਨੇ ਦਿੱਤੀ ਸੀ ਧਮਕੀ ਚਮਕੀਲੇ ਨੂੰ। ਅਮਰ ਸਿੰਘ ਚਮਕੀਲੇ ਨੂੰ ਧਮਕੀ ਦਿੱਤੀ ਸੀ ਸਿੰਘਾਂ ਨੇ ਕਿ ਭਾਈ ਤੂੰ ਮਾੜੇ ਗਾਣੇ ਜਿਹੜੇ ਕਿ ਗਾਉਣਾ ਹੈ, ਇਹਨਾਂ ਨੂੰ ਬੰਦ ਕਰ ਦੇ ਤੇ ਨਹੀਂ ਤੇਰਾ ਸੋਧਾ ਲਾ ਦਿੱਤਾ ਜਾਊਗਾ। ਫਿਰ chamkila ਤੇ ਸਿਵੀਆ ਸਾਹਿਬ ਦੋਨੇ ਗਏ ਗੁਰਦੁਆਰਾ ਸਾਹਿਬ ਵੀ ਅਸੀਂ ਭਾਈ ਮਾਫੀ ਮੰਗਦੇ ਹਾਂ। ਤੇ ਜਦੋਂ ਦੱਸਣ ਵਾਲੇ ਇਹ ਵੀ ਦੱਸਦੇ ਨੇ ਕਿ chamkila ਨੇ, ਜਿਹੜਾ ਕਿ ਅਮਰ ਸਿੰਘ chamkila ਸੀ, ਉਹ ਬਾਈ ਨੇ ਉੱਥੇ 5100 ਰੁਪਏ ਦੀ ਦੇਗ ਵੀ ਕਰਵਾਈ ਸੀ। ਤੇ ਉੱਥੇ ਸਿੰਘਾਂ ਨੇ ਕਿਹਾ ਭਾਈ ਵੀ ਸਾਡੇ ਤੋਂ ਨਹੀਂ, ਤੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਿਰ ਝੁਕਾ ਕੇ ਮਾਫੀ ਮੰਗ ਕਿ ਮੈਂ ਅੱਜ ਤੋਂ ਬਾਅਦ ਮਤਲਬ ਮਾੜੇ ਗਾਣੇ ਨਹੀਂ ਗਾਊਂਗਾ ਤੇ ਧਾਰਮਿਕ ਗਾਣੇ ਮੈਂ ਜ਼ਰੂਰ ਗਾਊਂਗਾ। ਫਿਰ ਉਸ ਤੋਂ ਬਾਅਦ ਬਾਈ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੀ ਬਾਹਰਲੇ ਮੁਲਕਾਂ ਤੇ ਇੱਕ ਯਾਰ ਉਹ ਕੈਸਟਾਂ ਦੇਖੋ, ਤਲਵਾਰ ਮੈਂ ਕਲਗੀਧਰ ਦੀ ਹਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਇਹ ਕਿੰਨੀਆਂ ਵਾਇਰਲ, ਮਤਲਬ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਲੋਕਾਂ ਨੇ ਅੱਜ ਤੱਕ ਉਹ ਮਤਲਬ ਸਦਾ ਬਹਾਰ ਕੈਸਟਾਂ ਨੇ, ਉਹ ਚੱਲਦੀਆਂ ਨੇ। ਇਹੋ ਜਿਹਾ ਧਾਰਮਿਕ ਗੀਤ ਅੱਜ ਤੋਂ ਪਹਿਲਾਂ ਵੀ ਕਹਿ ਸਕਦੇ ਆ ਤੇ ਬਾਅਦ 'ਚ ਵੀ ਨਾ ਬਣਨਾ ਨਾ ਬਣਿਆ ਬਾਈ। ਬਹੁਤ ਵਧੀਆ ਗਾਇਆ ਸੀਗਾ ਧਾਰਮਿਕ ਵੀ। ਤੇ ਇੱਕ ਨਵੀਂ ਗੱਲ ਹੋਰ ਆ ਪੰਜਾਬੀਓ ਵੀ ਜਿਹੜੇ ਖਾੜਕੂਆਂ ਨੇ ਉਦੋਂ ਮਾਰਿਆ ਸੀ, ਉਹ ਮਤਲਬ ਪਰਿਵਾਰ ਇਹ ਫਿਲਮ ਨੂੰ ਵੇਖ ਕੇ ਚਮਕੀਲੇ ਨੂੰ, ਜਿਹੜੀ ਹੁਣ ਮੂਵੀ ਆਈ ਆ chamkila movie, ਇਹਨੂੰ ਵੇਖ ਕੇ ਉਹ ਕਹਿ ਰਹੇ ਨੇ ਵੀ ਚਮਕੀਲੇ ਨੂੰ ਉਹਦੇ ਵਿੱਚ ਸ਼ਹੀਦ ਦਾ ਦਰਜਾ ਕਿਉਂ ਦਿਖਾਇਆ ਗਿਆ, ਵੀ ਇਹ ਰੋਲ ਨਹੀਂ ਦਿਖਾਇਆ ਜਾਣਾ ਸੀ, ਵੀ ਸ਼ਹੀਦ ਤਾਂ ਸਾਡੇ ਸਿੰਘ ਨੇ ਜਿਨ੍ਹਾਂ ਨੇ ਉਹਨੂੰ ਮਾਰਿਆ ਸੀ। ਦੂਜੇ ਪਾਸੇ ਗੱਲ ਆ ਜਾਂਦੀ ਹੈ ਦੀਪ ਸਿੱਧੂ ਦੀ। ਦੀਪ ਸਿੱਧੂ ਨੇ ਮਤਲਬ ਇੱਕ ਗੈਰ ਕੁੜੀ ਦੇ ਨਾਲ ਗੱਡੀ ਦੇ ਵਿੱਚ ਦੀਪ ਸਿੱਧੂ ਮਾਰਿਆ ਗਿਆ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਕਹਿੰਦੇ ਨੇ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਜੀ, ਇਹਦੀ ਮਤਲਬ ਅਕਾਲ ਤਖਤ ਸਾਹਿਬ ਤੇ ਵੱਡੇ ਬਾਬਿਆਂ ਦੇ ਨਾਲ ਮਤਲਬ ਤਸਵੀਰ ਲੱਗਣੀ ਚਾਹੀਦੀ ਹੈ, ਜਿਵੇਂ ਕਿ ਭਿੰਡਰਾਂ ਵਾਲੇ ਸੰਤ ਹੋ ਗਏ, ਚਲੋ ਉਹ ਤਾਂ ਬਹੁਤ ਉੱਚ ਕੋਟੀ ਦੇ ਸੰਤ ਸੀ, ਤੇ ਉਹਨਾਂ ਦੇ ਨਾਲ ਕਹਿੰਦੇ ਇਹਦੀ ਤਸਵੀਰ ਲੱਗਣੀ ਚਾਹੀਦੀ ਹੈ ਵੱਡੇ ਗੁਰਦੁਆਰਿਆਂ ਦੇ ਵਿੱਚ ਵੀ ਇਹ ਸ਼ਹੀਦ ਹੈ। ਯਾਰ ਉਹ ਤਾਂ ਇੱਕ ਪਰਾਈ ਔਰਤ ਦੇ ਨਾਲ ਸੀਗਾ ਉਹਦੇ ਗੱਡੀ ਦੇ ਵਿੱਚ ਜਿੱਦੇ ਉਹ ਮਾਰਿਆ ਗਿਆ। ਚਮਕੀਲੇ ਨੇ ਤਾਂ ਧਾਰਮਿਕ ਗਾਣੇ ਗਾਏ ਸੀ ਤੇ ਚਮਕੀਲੇ ਨੇ ਤਾਂ ਇਹੋ ਜਿਹਾ ਮਤਲਬ ਤੁਹਾਨੂੰ ਪਤਾ ਯਾਰ ਕੋਈ ਗੱਲ ਨਹੀਂ ਸੀ, ਚਲੋ ਬੰਦਾ ਭਟਕ ਗਿਆ ਸੀ ਰਾਹ ਤੋਂ, ਉਹਨੂੰ ਵਾਪਸ ਉਹਨੇ ਮਤਲਬ ਮਾਫੀ ਮੰਗੀ ਸੀ। ਪੰਜਾਬੀਓ ਉਹਨੂੰ ਦਰਜਾ ਮਤਲਬ ਤੁਸੀਂ ਦੱਸੋ ਹੁਣ ਕਮੈਂਟਾਂ ਦੇ ਵਿੱਚ ਵੀ ਦਰਜਾ ਚਮਕੀਲੇ ਨੂੰ ਮਿਲਣਾ ਨਹੀਂ ਚਾਹੀਦਾ ਸ਼ਹੀਦਾਂ ਦਾ ਜਾਂ ਨਾ ਬਾਈ। ਸੋ ਆਪਾਂ ਅਪਡੇਟ ਦੇਤੀ ਬਾਈ। ਜੇ ਕੋਈ ਭੈਣ ਭਰਾ ਨਵਾਂ ਕੋਈ ਚੈਨਲ ਦੇਖ ਰਿਹਾ ਤਾਂ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਾਈ। ਧੰਨਵਾਦ ਜੀ ਸਾਰਿਆਂ ਨੂੰ।